ਕੈਨੇਡਾ ਦੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦੇ ਵੱਲੋਂ ਅਸਤੀਫਾ ਦੇ ਦਿੱਤਾ ਗਿਆ ਹੈ ਆਪਣੇ ਅਹੁਦੇ ਤੋਂ, ਤਾਂ ਇਸੇ ਵਿਚਾਲੇ ਇੱਕ ਚਰਚਾ ਵੀ ਛਿੜ ਗਈ ਹੈ। ਇਸ ਚਰਚਾ ਦੇ ਅਨੁਸਾਰ ਕਿ ਹੁਣ ਕੀ ਭਾਰਤ ਅਤੇ ਕੈਨੇਡਾ ਦੇ ਸੰਬੰਧ ਨੇ ਜਿਹੜੇ ਕਿ ਉਹ ਸੁਧਰ ਸਕਦੇ ਨੇ। ਦੱਸ ਦਈਏ ਕਿ ਕਈ ਵਾਰ ਇਸ ਤਰ੍ਹਾਂ ਦੇ ਫੈਸਲੇ ਕੈਨੇਡਾ ਸਰਕਾਰ ਦੇ ਵੱਲੋਂ ਲਏ ਗਏ ਸੀ ਭਾਰਤੀ ਵਿਦਿਆਰਥੀਆਂ ਦੇ ਵੀਜ਼ੇ ਸੰਬੰਧੀ ਲੈ ਕੇ, ਪਰ ਇਹਨਾਂ ਕਰਕੇ ਭਾਰਤੀ ਵਿਦਿਆਰਥੀਆਂ ਨੂੰ ਕਾਫੀ ਦਿੱਕਤਾਂ ਦਾ ਵੀ ਸਾਹਮਣਾ ਕਰਨਾ ਪਿਆ ਸੀ। ਤੇ ਹੁਣ ਜਿੱਥੇ ਕਿ ਜਸਟਿਨ ਟਰੂਡੋ ਦੇ ਵੱਲੋਂ ਆਪਣੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ ਗਿਆ ਤੇ ਇਸ ਦੇ ਨਾਲ ਹੀ ਜਸਟਿਨ ਟਰੂਡੋ ਦੇ ਵੱਲੋਂ ਭਾਰਤ ਦੇ ਖਿਲਾਫ ਕਈ ਵਾਰੀ ਬਿਆਨਬਾਜ਼ੀ ਵੀ ਕੀਤੀ ਜਾਂਦੀ ਸੀ, ਜਿਸ ਦੇ ਕਰਕੇ ਭਾਰਤ ਅਤੇ ਕੈਨੇਡਾ ਦੇ ਵਿਚਕਾਰ ਜਿਹੜੇ ਕਿ ਰਿਸ਼ਤੇ ਕਾਫੀ ਜ਼ਿਆਦਾ ਤਣਾਅਪੂਰਨ ਵੀ ਹੋ ਗਏ ਸਨ। ਪਰ ਹੁਣ ਜਿਹੜੇ ਵੀ ਕਿ ਸਰਕਾਰ ਬਦਲਣ ਵਾਲੀ ਹੈ, ਹਾਲਾਂਕਿ ਚੋਣਾਂ ਅਕਤੂਬਰ ਦੇ ਵਿੱਚ ਹੋਣੀਆਂ ਨੇ, ਪਰ ਉਦੋਂ ਤੱਕ ਜਸਟਿਨ ਟਰੂਡੋ ਨੇ ਜਿਹੜੇ ਕਿ ਕਾਰਜਕਾਰੀ ਪ੍ਰਧਾਨ ਮੰਤਰੀ ਦੇ ਰੂਪ ਵਿੱਚ ਕੰਮ ਜ਼ਰੂਰ ਕਰਨਗੇ। ਸੋ ਹੁਣ ਨਵੀਂ ਸਰਕਾਰ ਆਵੇਗੀ, ਨਵਾਂ ਪ੍ਰਸ਼ਾਸਨ ਆਵੇਗਾ, ਨਵੇਂ ਪ੍ਰਬੰਧ ਨੇ ਜਿਹੜੇ ਕਿ ਕੀਤੇ ਜਾਣਗੇ। ਪਰ ਇਸੇ ਵਿਚਾਲੇ ਜਿਹੜੀ ਕਿ ਚਰਚਾ ਇਹ ਛਿੜ ਗਈ ਹੈ ਕਿ ਕੀ ਹੁਣ ਭਾਰਤ ਅਤੇ ਕੈਨੇਡਾ ਦੇ ਵਿਚਾਲੇ ਜਿਹੜਾ ਕਿ ਤਣਾਅ ਵਧਿਆ ਸੀ ਉਹ ਘੱਟ ਹੋ ਸਕਦਾ ਹੈ, ਕਿ ਨਵੀਂ ਸਰਕਾਰ ਆਉਣ ਦੇ ਨਾਲ ਭਾਰਤ ਦੇ ਸੰਬੰਧ ਨੇ ਜਿਹੜੇ ਕਿ ਕੈਨੇਡਾ ਸਰਕਾਰ ਦੇ ਨਾਲ ਇੱਕ ਵਾਰ ਫਿਰ ਤੋਂ ਜਿਹੜੇ ਕਿ ਸੁਧਰ ਸਕਦੇ ਨੇ। ਤੁਹਾਡੀ ਇਸ ਦੇ ਬਾਰੇ ਕੀ ਹੈ ਰਾਏ, ਸਾਨੂੰ ਜ਼ਰੂਰ ਦੱਸੋ। ਕੈਨੇਡਾ ਦੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦੇ ਵੱਲੋਂ ਅਸਤੀਫਾ ਦੇ ਦਿੱਤਾ ਗਿਆ ਹੈ ਆਪਣੇ ਅਹੁਦੇ ਤੋਂ, ਤਾਂ ਇਸੇ